ਮੋਟਰਸਾਈਕਲ ਤੇ?
ਬਾਈਕ ਤੇ।
ਕਿਸ ਚੀਜ਼ ਨਾਲ ਹੋਇਆ ਐਕਸੀਡੈਂਟ?
ਉਹ ਪਰਲੀ
ਉਹ ਟਰੱਕ ਨਾਲ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਜੇਲ੍ਹ ਹੋਣੀ ਚਾਹੀਦੀ ਉਹਨਾਂ ਨੂੰ?
ਹੋਣੀ ਚਾਹੀਦੀ।
ਇਹ ਜੇਲ੍ਹ
ਹੋਣੀ ਚਾਹੀਦੀ ਕਿਉਂਕਿ
ਤੇ ਉਹਨਾਂ ਦੇ ਨਾਲ ਉਹਨਾਂ ਦੇ ਹਸਬੰਡ ਸੀ?
ਬੇਟੀ ਨੂੰ ਦਿੱਤਾ ਸੀ।
ਤੇ ਹਸਬੰਡ ਕਿੱਥੇ ਉਹਨਾਂ ਦੇ?
ਹਸਪੀਟਲ।
ਪਾਪਾ ਹਸਪੀਟਲ ਲੈ ਗਏ।
ਉਹਨਾਂ ਦੀ ਕੀ ਕੰਡੀਸ਼ਨ ਹੈ?
ਠੀਕ ਹੈ ਭਾਜੀ।
ਜਸ਼ਨ, ਜਸ਼ਨ।
ਹਾਂਜੀ, ਕੀ ਗੱਲਬਾਤ ਹੋਈ?
ਮੈਂ ਆ ਰਹੀ ਸੀ ਆਟੋ ਤੋਂ ਤੇ ਵੇਖਿਆ ਕਿ ਡੈਡ ਇੱਥੇ ਐਕਸੀਡੈਂਟ ਹੋਇਆ ਤੇ ਵੇਖਿਆ ਤੇ ਮੰਮੀ ਏਦਾਂ ਪਏ ਹੋਏ ਸੀਗੇ ਤੇ ਵੇਖਿਆ ਤੇ ਟਰੱਕ ਨੇ ਬਸ ਕੁਚਲਤਾ।
ਨਹੀਂ, ਤੁਸੀਂ ਨਾਲ ਨਹੀਂ? ਅੱਛਾ, ਤੁਸੀਂ ਬਾਅਦ ਚ ਆਏ ਜੀ। ਠੀਕ ਹੈ।
ਮੈਂ ਐਕਸੀਡੈਂਟ ਤੋਂ ਦੋ ਤਿੰਨ ਸੈਕਿੰਡ ਬਾਅਦ ਆਈ ਹਾਂ।
ਕੀ ਅਪੀਲ ਕਰਦੇ ਸਰਕਾਰ ਤੋਂ?
ਮੈਂ ਇੱਥੇ ਪੁਲਿਸ ਹੋਣੀ ਚਾਹੀਦੀ ਹੈਗੀ ਹੈ ਇਹਨਾਂ ਨੂੰ।
ਪ੍ਰਸ਼ਾਸਨ ਤੋਂ? ਪੁਲਿਸ ਕਦੋਂ ਆਈ ਜੀ?
ਪ੍ਰਸ਼ਾਸਨ ਕਦੋਂ ਪਹੁੰਚਿਆ ਮੌਕੇ?
ਪੁਲਿਸ ਮੌਕੇ ਤੇ ਪਹੁੰਚ ਗਿਆ ਜੀ?
ਮੈਨੂੰ ਨਹੀਂ ਪਤਾ, ਮੈਨੂੰ ਕੁਝ ਪਤਾ ਹੀ ਨਹੀਂ।
ਕੀ ਕਾਰਨ ਕੀ ਰਿਹਾ ਐਕਸੀਡੈਂਟ ਦਾ? ਕਿੱਦਾਂ ਐਕਸੀਡੈਂਟ ਹੋਇਆ? ਮਦਰ ਤੁਹਾਡੇ ਕਿੱਥੇ ਆਉਂਦੇ ਸੀ?
ਟਰੱਕ ਵਾਲਾ ਤੇਜ਼ ਸੀਗਾ।
ਮਦਰ ਕਿੱਥੇ ਆਉਂਦੇ ਸੀ ਤੁਹਾਡੇ?
ਕੁੜੀ ਅੱਗੇ ਅਪਸੈਟ ਹੈਗੀ ਸੀ।
ਤੁਹਾਡੇ ਸਿਸਟਰ ਨਹੀਂ ਮੌਕੇ ਤੇ ਤੁਸੀਂ?
ਨਹੀਂ ਨਹੀਂ ਛੱਡੋ ਖਬਰ ਨਾ।
ਭਾਜੀ, ਸੁਭਾਅ ਵੀ
ਤੇ ਪਤਾ ਲੱਗਾ ਕਿ ਜਿਹੜੀ ਇੱਕ ਮੋਟਰਸਾਈਕਲ ਦਾ ਤੇ ਟਰੱਕ ਦਾ ਐਕਸੀਡੈਂਟ ਹੋਇਆ ਵਾ। ਉਹਦੇ 'ਚ ਜਿਹੜੀ ਇੱਕ ਲੇਡੀ ਸੀਗੀ, ਉਹਦੀ ਜਿਹੜੀ ਆ ਮੌਕੇ ਤੇ ਡੈਥ ਹੋ ਗਈ ਹੈ ਤੇ ਉਹਨੂੰ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਮ੍ਹਾਂ, ਬੋਡੀ ਦੀ ਜਮ੍ਹਾਂ ਕਰਾਤੀ ਹੈ ਤੇ ਬਾਕੀ ਜਿਹੜਾ ਵੀ ਉਹਦੇ ਵਾਰਸ ਜੋ ਬਿਆਨ ਦੇਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ
ਜਿਹੜੀ ਲੇਡੀ ਸੀ ਉਹ ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਆ ਰਹੇ ਸੀ।
ਤੇ ਜਿਹੜੇ ਉਹਦੇ ਹਸਬੰਡ ਆ, ਉਹਨਾਂ ਦਾ ਕੀ ਹਾਲਾਤ ਹੈ?
ਉਹ ਮੈਂ ਜਾ ਰਿਹਾ ਜੀ ਪਤਾ ਕਰਕੇ। ਹੁਣ ਮੈਥੋਂ ਇਹ ਭੇਜੀ ਆ, ਹਸਪਤਾਲ ਜਾ ਰਿਹਾ ਤੇ ਜਾ ਕੇ ਵੇਖਦਾ, ਜੋ ਸਟੇਟਮੈਂਟ ਦੇਣਗੇ ਤੇ ਕਾਰਵਾਈ ਕਰ ਦਾਂਗੇ।
ਜਿਹੜੇ ਟਰੱਕ ਦੇ ਨਾਲ ਐਕਸੀਡੈਂਟ ਹੋਇਆ, ਟਰੱਕ ਵਾਲਾ ਫੜਿਆ ਗਿਆ ਜਾਂ?
ਟਰੱਕ ਦੇ ਕਬਜ਼ੇ 'ਚ ਲੈ ਲਿਆ ਵਾ, ਪਰ ਜਿਹੜਾ ਉਹ ਅਜੇ ਆਇਆ ਨਹੀਂ, ਕਾਬੂ ਨਹੀਂ ਆਇਆ ਡਰਾਈਵਰ।
ਉਹ ਭੱਜ ਗਿਆ?
ਡਰਾਈਵਰ ਮਿਲਿਆ ਨਹੀਂ ਅਜੇ।